ਉਹ ਬਸ ਕਰੋ, ਬਸ ਕਰੋ, ਤੁਸੀਂ ਆਪੋ ਆਪਣੇ ਫੈਸਲੇ ਸੁਣਾਈ ਜਾਂਦੇ ਆ, ਕੋਈ ਮੇਰਾ ਫੈਸਲਾ ਤੇ ਸੁਣਨਾ ਕਿ ਨਹੀਂ?
ਡੈਡੀ ਜੀ, ਤੁਸੀਂ ਜੋ ਵੀ ਫੈਸਲਾ ਲਓਗੇ ਨਾ, ਮੈਨੂੰ ਯਕੀਨ ਆ ਵੀ ਸਹੀ ਕਰੋਗੇ। ਤੇ ਤੁਸੀਂ ਏਦਾਂ ਕਰੋ, ਜਿਹੜੇ ਹਿੱਸੇ ਬਣਦੇ ਆ ਨਾ, ਇਹਨਾਂ ਨੂੰ ਦਓ, ਵੰਡ ਕਰੋ ਤੇ ਚਲੋ ਕੰਮ ਨਿਬੇੜੋ।
ਮੈਂ ਤੇ ਇਹੋ ਗੱਲ ਪੁੱਤ ਆਨਾ ਵਾਂ ਵੀ ਤਿੰਨੀ ਥਾਈਂ ਮੈਂ ਕਰ ਦਿੰਦਾ ਵਾਂ, ਇਹ ਆਪਣਾ ਹਿੱਸਾ ਤੇ ਦੋ ਇਹਨਾਂ ਨੂੰ।
ਤਿੰਨ ਹਿੱਸੇ ਨਹੀਂ ਮੈਂ ਹੋਣ ਦੇਣੇ, ਮੈਨੂੰ ਨੀ ਗਾ ਮਨਜ਼ੂਰ ਹੈਗਾ ਤੇ।
ਕਿਉਂ? ਫਿਰ ਚਾਰ ਕਰ ਲੈਨੇ ਆ।
ਤੂੰ ਤੇ ਚੁੱਪ ਹੀ ਕਰ ਜਾ, ਜਦੋਂ ਕੁੰਨੀ ਆ ਨਾ ਮਾੜਾ ਹੀ ਬੋਲਦੀ ਕਿਤੇ, ਏਡੀ ਬਲੱਛਣੀ ਆ ਇਹ।
ਕਿਉਂ? ਮੈਂ ਇਹ ਘਰ ਦੀ ਧੀ ਆ ਤੇ ਮੈਂ ਜੋ ਸੋਚਾਂਗੀ ਨਾ, ਮੈਂ ਆਪਣੇ ਭਰਾਵਾਂ ਦਾ ਹੀ ਸੋਚੂੰਗੀ, ਆਪਣੇ ਮਾਪਿਆਂ ਦਾ ਸੋਚੂੰਗੀ, ਕੋਈ ਮਾੜਾ ਨਹੀਂ ਸੋਚਾਂਗੀ ਵੀ।
ਬਹੁਤ ਸੋਹਣਾ ਸੋਚਣ ਡਈ ਤੂੰ।
ਨਹੀਂ, ਹਾਂ ਕਿੱਦਾਂ ਦੀ ਗੱਲ ਕੀਤੀ ਕਵਲ ਤੂੰ? ਬਲੱਛਣੀ ਆ, ਕਾਦੀ ਬਲੱਛਣੀ ਆ? ਇਹ ਘਰ ਦੀ ਧੀ ਆ, ਕੋਈ ਚੱਜ ਨਾ ਬੋਲ।
ਤੂੰ ਮੋਮੋ ਠਗਣੀ ਆ ਜੇ, ਚੁੱਪ ਕਰ ਜਾ, ਤੂੰ ਤੇ ਅੰਦਰ ਹੀ ਅੰਦਰ ਡਈ ਰਾਤੀ ਫੇਰ ਨੀ ਮੈਨੂੰ ਕਿਹੜੀ ਭੁੱਲ ਵਾ ਤੇਰੀ।
ਆਹੋ, ਮੈਂ ਤੇ ਦਾਤੀ ਕੁਛ ਜ਼ਿਆਦਾ ਹੀ ਫੇਰਦੀ ਆ, ਤੂੰ ਤੇ ਕਿਸੇ ਨੂੰ ਕੁਛ ਆਂਦੀ ਨਹੀਂ ਆ, ਪਵਾੜੇ ਦੀ ਜਾੜੀ ਤੂੰ ਆ।
ਉਹ ਚੁੱਪ ਕਰ ਬਾਬਾ, ਚੁੱਪ ਕਰ। ਠੀਕ ਆ ਭੈਣੇ, ਅਸੀਂ ਤੇਰਾ ਕਰਕੇ ਨਾ ਇਹ ਘਰ ਚ ਆਏ ਆ, ਤੂੰ ਜੋ ਫੈਸਲਾ ਕਰੇਗੀ ਨਾ, ਠੀਕ ਆ, ਸਾਨੂੰ ਮਨਜ਼ੂਰ ਆ।
ਠੀਕ ਆ ਵੀਰ, ਫਿਰ ਤਿੰਨ ਹਿੱਸੇ ਹੋਣੇ ਆ ਘਰ ਦੇ, ਠੀਕ ਆ? ਇੱਕ ਇੱਕ ਤੁਹਾਡਾ ਹਿੱਸਾ ਤੇ ਇੱਕ ਇਹਨਾਂ ਦਾ ਡੈਡੀ ਹੁਣਾਂ ਦਾ।
ਮੈਂ ਨਹੀਂ ਹੋਣ ਦੇਣੀ ਤੇਰੇ ਹਿੱਸੇ, ਪਰੇ ਹੋ ਜਾਣ ਦੇ ਮੈਨੂੰ ਅੰਦਰ, ਹੱਦ ਹੋ ਗਈ ਤੁਹਾਡੇ ਵਾਲੀ।
ਜੇ ਨਹੀਂ ਨਾ ਹੋਣ ਦੇਣੇ ਤੇ ਤਿੰਨ ਨਹੀਂ ਨਾ ਹੋਣ ਦੇਣੇ ਤੇ ਚੌਥਾ ਹੀ ਕੁੜੀ ਦਾ ਵੀ ਕੱਢਣਾ ਈ ਓ। ਉਹ ਵੀ ਇਸੇ ਘਰ ਦੀ ਮਾਲਕ ਵਾ। ਇਹ ਥੋੜੀ ਗੱਲ ਵਾ, ਜਿੰਨੇ ਧੀਆਂ ਪੁੱਤ ਹੁੰਦੇ ਆ ਤੇ ਮਾਲਕ ਹੁੰਦੇ। ਜੇ ਨਹੀਂ ਆ ਇਹਨੂੰ ਭੰਨ ਪੱਜਦੀ ਤੇ ਨਹੀਂ ਸਹੀ।
ਮੈਂ ਤੇ ਫੇਰ ਨਹੀਂ ਮੰਮੀ ਮੰਨਦੀ ਵੀ, ਵੀ ਚਲੋ ਮੈਨੂੰ ਰੱਬ ਨੇ ਸਾਰਾ ਕੁਝ ਦਿੱਤਾ ਵਾ, ਪਰ ਇਹ ਨਹੀਂ ਹਟਦੀਆਂ ਵੀ। ਕੋਈ ਨਹੀਂ, ਮੈਂ ਪੁੱਛਦੀ ਇਹਨੂੰ ਵੀ ਜਾ ਕੇ।
ਇਹਨੂੰ ਕੀ ਪੁੱਛਣਾ ਵਾ? ਘੜੀ ਮੁੜੀ ਉਹਦੀਆਂ ਮਿੰਨਤਾਂ ਕਰਨੀਆਂ, ਗਾਂਹ ਦਫਾ ਹੋਈ ਰਹਿਣ ਦੇ।
ਇੱਕ ਵਾਰੀ ਮੈਨੂੰ ਗੱਲ ਕਰ ਲੈਣ ਦੋ, ਜੇ ਨਾ ਮੰਨੂਗੀ ਨਾ ਫਿਰ ਵੇਖ ਲੈਨੇ ਆ।
ਕੋਈ ਨਹੀਂ ਮੰਮੀ, ਪੁੱਛ ਲੈਣ ਦੋ।
ਪੁੱਛ ਲੈਣ ਦੋ, ਆਹ ਚੰਗੀ ਗੱਲ ਈ ਓ ਵੀ ਤੇਰਾ ਕੋਈ ਹਿੱਸਾ ਹੀ ਨਹੀਂਗਾ।
ਮੰਮੀ, ਇਸੇ ਕਰਕੇ ਅਸੀਂ ਇਸ ਘਰ ਦੇ ਵਿੱਚ ਨਹੀਂ ਆਉਂਦੇ। ਸਾਰਾ ਕੁਝ ਹੀ ਛੱਡ ਛਡਾ ਕੇ ਨਾ ਤੇ ਇੱਥੋਂ ਚੱਲ ਗਏ ਸੀਗੇ ਵੀ ਇਹ 24 ਘੰਟੇ ਕਪੱਤ ਰੱਖਦੀ ਆ। ਤੁਸੀਂ ਜੋ ਕੁਝ ਨਹੀਂ ਸਾਂਭਿਆ, ਤੁਸੀਂ ਖਾ ਗਏ ਇਸ ਘਰ ਦੇ ਵਿੱਚੋਂ, ਅਸੀਂ ਪਤਾ ਨਹੀਂ ਕੀ ਖਾ ਲਿਆ ਵਾ। ਸਾਰੀ ਕਮਾਈ ਤੇ ਤੁਹਾਡੇ ਹੱਥ 'ਚ ਰਹਿੰਦੀ ਆ, ਅਸੀਂ ਤਾਂ ਕਦੀ ਰੁਪਈਆ ਨਹੀਂ ਤੁਹਾਡੇ ਕੋਲ ਮੰਗਿਆ। ਫਿਰ ਵੀ ਇਹ ਗੱਲਾਂ ਬਾਤਾਂ ਕਰਦੀ ਆ, ਝਾੜ ਝਾੜ ਕੇ ਮਾਰਦੀ ਆ, ਤਾਂ ਹੀ ਸਾਨੂੰ ਇਹ ਚੰਗੀ ਨਹੀਂ ਲੱਗਦੀ।
ਮੰਮੀ, ਮੈਂ ਤਾਂ ਨਾ ਜੋ ਇਹ ਮੰਗਦੀ ਨਾ ਦੇ ਦੇ ਇਹਨੂੰ, ਘਰ 'ਚ ਕਲੇਸ਼ ਮੁਕਾਓ। ਜਦੋਂ ਅਸੀਂ ਘਰ 'ਚ ਸੀ ਨਾ ਉਦੋਂ ਵੀ ਕਲੇਸ਼ ਦਾ ਸੀ ਤੇ ਹੁਣ ਵੀ ਕਲੇਸ਼ ਦਾ ਇਹੋ ਹੀ ਆ। ਇਹ ਨਵਾਂ ਡਰਾਮਾ ਕੋਈ ਨਾ ਕੋਈ ਲੱਭ ਲੈਂਦੀ ਆ।
ਉਹ ਨਹੀਂ ਪਰ Gurnam, ਜਿੱਦਾਂ ਦਾ ਅਸੀਂ ਉਹਨੂੰ ਸਮਝਦੇ, ਉਦਾਂ ਦਾ ਹੀ ਅਸੀਂ ਤੁਹਾਨੂੰ ਸਮਝਦੇ ਆ। ਉਹ ਜਾਣ ਕੇ ਵਿੱਚ ਦੂਜ ਪਾਉਂਦੀ ਆ।
ਤੇ ਏਦਾਂ ਕਿੱਦਾਂ ਅਸੀਂ ਉਹਨੂੰ ਦੇ ਦਈਏ? ਜਿੱਦਾਂ ਦਾ ਤੂੰ ਉਦਾਂ ਦਾ ਹੀਰਾ ਵਾ। ਕਿਤੇ ਵੀ ਪੁੱਛ ਕੇ ਵੇਖ ਲੋ, ਵੰਡੇ ਆਉਂਦਾ ਲੋਕੀ ਹਿੱਸਾ ਦਿੰਦੇ ਆ। ਇਹ ਥੋੜੀ ਗੱਲ ਵਾ ਕਿ ਇੱਕ ਨੂੰ ਜ਼ਿਆਦਾ ਦੇ ਦੋ, ਇੱਕ ਨੂੰ ਥੋੜਾ ਦੇ ਦੋ। ਮੈਂ ਇਹ ਅੱਧ ਦਾ ਹਿੱਸਾ ਲੈਣਾ, ਸਾਨੂੰ ਤੇ ਜੀਂਦਿਆਂ ਹੀ ਮਾਰਨ ਡਈ ਆ ਇਹ।
ਮੰਮੀ, ਉਹ ਤੇ ਮੈਨੂੰ ਪਤਾ, ਜਦੋਂ ਹੀਰਾ ਨਹੀਂ ਗੱਲ ਕਰਦਾ ਤੇ ਮੈਂ ਕਿਉਂ ਮਾੜਾ ਆਖਾਂ ਉਹਨੂੰ ਬਈ? ਉਹ ਤਾਂ ਮੇਰੇ ਸਾਈਂ ਜਿੱਦਾਂ ਵਾ। ਇਹੋ ਹੀ ਸ਼ੈਤਾਨ ਆ ਕੇ ਨਾ ਤੇ ਸਾਡੇ ਹਿਲਦੀ ਨਹੀਂ ਯਾਰ ਇਹ ਤੇ।
ਰਲਦੀ ਤੇ ਨਹੀਂ ਹੈਗੀ, ਪਰ ਇਹ ਆ ਵੀ ਸਾਡੇ ਕੋਲ ਹੁਣ ਨਹੀਂ ਇਹਦੀਆਂ ਝੱਲੀਆਂ ਜਾਂਦੀਆਂ। ਮੁੰਡਾ ਮੇਰਾ ਤੇ ਰਾਹ ਦੇ ਵਿੱਚ ਵੀ ਇੱਕੋ ਹੀ ਗੱਲ ਕਰਦਾ ਸੀਗਾ ਵੀ ਮੰਮੀ, ਅਸੀਂ ਨਹੀਂ ਉਹਨਾਂ ਦੇ ਨਾਲ ਰਹਿਣਾ, ਅਸੀਂ ਨਹੀਂ ਚਾਚੀ ਦੇ ਨਾਲ ਖਾਣੀਆਂ, ਤੇ ਅਸੀਂ ਦਾਦੇ ਦਾਦੀ ਨੂੰ ਲੈ ਕੇ ਤੇ ਅੱਡ ਹੋ ਜਾਣਾ ਵਾ। ਤੇ ਤੁਸੀਂ ਵੀ ਏਦਾਂ ਕਰੋ ਵੀ ਜਿਹੜਾ ਇਹ ਆਂਦੀ ਆ ਨਾ ਮੈਨੂੰ ਅੱਧ ਦੇਣਾ ਵਾ, ਤੇ ਦੇ ਦਿਓ, ਤੁਸੀਂ ਮੇਰੇ ਵੱਲੋਂ ਰੋਟੀ ਖਾਈ ਜਾਓ, ਤੁਹਾਨੂੰ ਰੋਟੀਆਂ ਨਹੀਂ ਭੁੱਖੇ ਰਹਿਣ ਦਿੰਦੇ ਅਸੀਂ।
ਪੰਮੋ, ਤੇਰਾ ਦਿਮਾਗ ਖਰਾਬ ਵਾ? ਅੱਜ ਅਸੀਂ ਉਹਨੂੰ ਅੱਧ ਦੇ ਦਈਏ, ਇਹੋ ਜੀ ਫੇਰ ਉਹ ਗੱਲ ਵੇਚ ਵੱਟ ਕੇ ਪੇਕੇ ਜਾ ਵੜੇ, ਤਾਂ ਅਸੀਂ ਇਹਦਾ ਕੀ ਲੱਭਣਾ ਵਾ? ਅਸੀਂ ਇਹ ਕੰਮ ਨੀ ਗਾ ਕਰਨਾ।
ਪੁੱਤ, ਕੀ ਤੁਹਾਡਾ ਕੀ ਇਰਾਦਾ ਵੀ ਮੈਂ ਕੱਚੀਆਂ ਗੋਲੀਆਂ ਖੇਡਦਾ ਵਾਂ? ਉਹ ਗੱਲ ਭੁੱਲ ਜਾਣ। ਜ਼ਮੀਨ ਦਊਂਗਾ ਜ਼ਰੂਰ, ਬਰਾਬਰ ਦੀ ਦਊਂਗਾ, ਪਰ ਮੈਂ ਇਹਦੇ ਨਾਂ ਪੈਲੀ ਦਾ ਇੱਕ ਟੁਕੜਾ ਨਹੀਂ ਲੱਗਣ ਦੇਣਾ। ਅਖੀਰ ਦੀ ਬਾਕੀ ਦੋਵਾਂ ਭਰਾਵਾਂ ਦੇ ਨਾਮ ਵਸੀਹ ਕਰਕੇ ਜਾਊਂਗਾ ਮੈਂ।
ਡੈਡੀ ਜੀ, ਤੁਸੀਂ ਤੇ ਫੈਸਲੇ ਸਹੀ ਕਰਦੇ ਹੋ, ਪਰ ਜੇ ਉਹ ਮਨਜ਼ੂਰ ਕਰੂਗੀ ਤੇ ਫੇਰ ਹੀ ਸਹੀ ਹੋਣਗੇ। ਉਹ ਤੇ ਆਪਣੀ ਅੜੀ ਤੇ ਅੜੀ ਆ, ਤੇ ਉਹਦੀ ਅੜੀ ਤੋੜਨੀ ਬੜੀ ਔਖੀ ਆ। ਉਹ ਤੇ ਸਾਲ ਦੋ ਸਾਲ ਪੇਕੇ ਵੀ ਰਹਿ ਹੀ ਹੈ ਨਾ, ਉਹ ਨਹੀਂ ਟਸ ਤੋਂ ਮਸ ਹੋਈ, ਉਹ ਉੱਥੇ ਦੀ ਉੱਥੇ ਹੀ ਆ।
ਜੇ ਉਹ ਨਾ ਟਸ ਤੋਂ ਮਸ ਹੋਣ ਡਈ ਤੇ ਮੈਂ ਵੀ ਨੀਗਾ ਟਸ ਤੋਂ ਮਸ ਹੋਣਾ। ਮੈਂ ਦੇਣਾ ਉਹਨੂੰ ਤੀਜਾ ਹਿੱਸਾ ਹੀ ਆ, ਭਾਵੇਂ ਜੋ ਮਰਜ਼ੀ ਕਰ ਲੇ, ਜਿੱਥੇ ਜ਼ੋਰ ਲਾਉਣਾ ਲਾ ਲਵੇ।
ਉਹ ਵੀ ਪੰਮੋ ਜੇ ਹਿੱਸਾ ਹੀ ਦੇਣਾ ਵਾ, ਅਸੀਂ ਕਿਹੜਾ ਉਹਦੇ ਨਾਂ ਲਾ ਦੇਣ ਲੱਗੇ ਆ ਜਿਹੜਾ ਤੁਹਾਨੂੰ ਐਡਾ ਡਰ ਪਿਆ ਵਾ? ਜਿੰਨਾ ਚਿਰ ਅਸੀਂ ਜੀਨੇ ਆ ਨਾ, ਜ਼ਮੀਨ ਸਾਡੇ ਹੀ ਨਾਂ ਰਹਿਣੀ ਆ। ਉਹ ਤੇ ਉਹ ਗੱਲ, ਚਲੋ ਹਿੱਸਾ ਤੇ ਬਣਦਾ ਵਾ ਕਿ ਆਪਣਾ ਕਮਾਓ ਤੇ ਖਾਓ। ਅਸੀਂ ਪੱਕਾ ਨਾਂ ਨਹੀਂ ਲਾਉਣ ਲੱਗੇ, ਪੱਕਾ ਨਾਂ ਤੇ ਇਹਨਾਂ ਦੋਵਾਂ ਭਰਾਵਾਂ ਦੇ ਹੀ ਲਾਵਾਂਗੇ।
ਮੰਮੀ ਦੀ ਗੱਲ ਸਿਆਣੀ ਹੈ, ਜੱਗ ਹੁੰਦੀ ਹੈ, ਸਾਰੇ ਮਾਂ-ਬਾਪ ਦਿੰਦਾ ਪੈਲੀ ਵਰਤਣ ਲਈ। ਜਿੰਨ ਚਿਰ ਮੰਮੀ ਡੈਡੀ ਜਿੰਦੇ ਆ, ਇਹ ਜ਼ਮੀਨ ਵਾਹੀ ਜਾਵੇ, ਖਾਈਏ, ਜੋ ਮਰਜ਼ੀ ਕਰੇ, ਅਸੀਂ ਕੋਈ ਕੁਛ ਨਹੀਂ ਲੈਂਦੇ। ਜਦੋਂ ਬਾਅਦ ਚ ਹੋਊਗਾ ਫਿਰ ਵੇਖੀ ਜੂ, ਬਾਅਦ ਚ ਹੋਊਗੀ।
ਹਾਂ ਹਾਂ, ਇਹ ਤਾਂ ਕੋਈ ਨਵੇਂ ਤੋਂ ਨਵਾਂ ਹੀ ਡਰਾਮਾ ਕਰਦੇ ਆ। ਪਹਿਲੋਂ ਆ ਮੁੰਡਾ ਘਰੋਂ ਨਿਕਲ ਗਿਆ ਸੀ, ਇਹਨੇ ਥੋੜਾ ਜਾਨ ਸੂਲੀ ਤੇ ਟੰਗ ਛੱਡੀ, ਤੇ ਹੁਣ ਇਹ ਇੱਕ ਕਿਤੇ ਸਾਰਾ ਟੱਬਰ ਹੀ ਤੁਰ ਪਏ, ਅੱਗੜ ਪਿਛੜ ਹੋ ਗਏ। ਇਹਨਾਂ ਦਾ ਤੇ ਪਖੰਡ ਵਾ ਰੋਜ਼ ਦਿਹਾੜੀ ਦਾ।
ਚੱਲ ਹੌਲੀ ਬੋਲ, ਮੁੰਡਾ ਅੱਗੇ ਠੀਕ ਨਹੀਂ ਆ, ਫੇਰ ਟੈਨਸ਼ਨ ਲਊਗਾ। ਤੇ ਤੂੰ ਐਵੇਂ ਮੁੰਡੇ ਵੱਲ ਕਹੀ ਜਾਨੀ ਗੱਲ ਕਰਨੀ, ਸਿੱਧੀ ਤਰ੍ਹਾਂ ਗੱਲ ਕਰ ਹਾਂ ਜੋ ਜਿਹੜੀ ਗੱਲ ਹੈਗੀ ਆ।
ਨੀ ਕਿਤੇ ਨੀ ਗੋਲੀ ਵੱਜੀ ਇਹਨਾਂ ਨੂੰ, ਚੰਗੇ ਭਲੇ ਆ।
ਭਾਬੀ, ਜ਼ਬਾਨ ਸੰਭਾਲ ਕੇ ਗੱਲ ਕਰ ਵੀ, ਤੂੰ ਜਦੋਂ ਪੈਣੀ ਆ ਤੂੰ ਉਹਨਾਂ ਦੁਆਲੇ ਹੋ ਜਾਨੀ ਆ। ਅੱਗੇ ਕਿਹੜੇ ਉਹ ਸੁੱਖ ਨੂੰ ਬੈਠੇ ਆ?
ਮੇਰੇ ਵੀ ਨਾ ਦਿਲ ਤੇ ਲਿਖੀਆਂ ਵਾ, ਇਹਨਾਂ ਨੇ ਮੇਰੇ ਨਾਲ ਸ਼ਰੀਕਾਂ ਵਾਲੀ ਕੀਤੀ ਸੀ, ਮੈਨੂੰ ਠੰਡਾ ਨਹੀਂ ਕੱਢਦਾ, ਮੈਨੂੰ ਨੀ ਉਹ ਚੰਗੇ ਲੱਗਦੇ ਗੇ।
ਤੈਨੂੰ ਤਾਂ ਚੰਗੇ ਆਪੇ ਨਹੀਂ ਲੱਗਣੇ, ਤੇਰੇ ਤੇ ਸ਼ਰੀਕ ਹੋਏ, ਪਰ ਉਹਨਾਂ ਨੇ ਤੇ ਘਰ 'ਚ ਹਿੱਸਾ ਲੈਣਾ ਨਾ, ਆਪਣੇ ਘਰ 'ਚ ਤੇ ਬਹਿਣਾ ਨਾ। ਤੂੰ ਤਾਂ ਕਹਿੰਦੀ ਮੈਂ ਕੱਲੀ ਰਵਾਂ ਵੀ ਮੈਨੂੰ ਕੋਈ ਦਿਖੇ ਨਾ ਇੱਥੇ।
ਉਹਨਾਂ ਨੂੰ ਹਿੱਸੇ ਦਵਾਲਾ ਤੇ ਦੂਜੇ ਭਰਾ ਦਾ ਗਲ ਘੁੱਟ ਦੇ, ਸਾਰੇ ਪਵਾੜੇ ਦੀ ਜੜ ਤੂੰ ਵਾ, ਨਾ ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ, ਤੂੰ ਕਿੱਧਰ ਵੰਡ ਵਡਾਈ ਕਰਾਉਣ ਤੇ ਜਗਦਮ ਤੁਰ ਪੈਣੀ ਆ, ਕਦੇ ਮੈਨੂੰ ਤੇਰੀ ਸਮਝ ਨਹੀਂ ਆਉਂਦੀ ਵੀ।
ਤੇ ਫਿਰ ਜਦੋਂ ਤੁਸੀਂ ਓਦਾਂ ਤੇ ਤੁਸੀਂ ਲੜ ਲੜ ਕੇ ਮਰ ਜਾਣਾ ਵਾ, ਕਿਸੇ ਨੇ ਤੇ ਵਿੱਚ ਆਉਣਾ ਹੀ ਆ।
ਤੇ ਚੱਲ ਮਰਨ ਦੇ ਜਿਹੜਾ ਮਰਦਾ ਵਾ ਫਿਰ, ਤੂੰ ਕਿਉਂ ਹੁੰਦੀ ਆ? ਜਦੋਂ ਮਰ ਜਾਂਗੇ ਤੂੰ ਆ ਜੀ।
ਤੂੰ ਤਾਂ ਅੱਗੇ ਚਾਹੁੰਨੀ ਆ ਵੀ ਸਾਰੇ ਮਰਨ ਤੇ ਵਿਹੜਾ ਖੁੱਲਾ ਹੋਵੇ ਤੇ ਮੈਂ ਕੱਲੀ ਰਵਾਂ ਵੀ। ਇਹ ਕੁਝ ਨਹੀਂ ਇੱਥੇ ਹੋਣਾ ਵੀ, ਹੁਣ ਤੇ ਵੰਡ ਹੋ ਕੇ ਰਹਿਣੀ ਆ।
ਨਾਲੇ ਮੇਰੀ ਗੱਲ ਸੁਣ ਲਾ, ਮੈਂ ਤੇਰੇ ਕਹਿਣ ਤੇ ਨਹੀਂ ਆਈ, ਉਹ ਮੇਰੇ ਨਾਲ ਮਾਨ ਤਾਨ ਕਰਦੇ ਮੇਰੇ ਵੱਡੇ ਭਰਾ ਭਰਜਾਈ, ਮੈਂ ਉਹਨਾਂ ਦੇ ਕਹਿਣ ਤੇ ਆਈ ਆ। ਤੂੰ ਤਾਂ ਅੱਗੇ ਕਹਿੰਦੀ ਆ ਵੀ ਇਹ ਤੇ ਵੜੇ ਨਾ ਇੱਥੇ ਤੇ ਮੈਨੂੰ ਇਹ ਪਤਾ ਨਾ ਲੱਗੇ ਕੁਝ ਵੀ।
ਬਹੁਤ ਮਾਣ ਤਾਣ ਕਰਦੇ, ਤੇਰਾ ਮੂੰਹ ਦੇ ਹੀ ਮਿੱਠੇ ਆ।
ਕਵਲ, ਚੁੱਪ ਕਰ ਜਾ। ਜਿਹੜਾ ਅਸੀਂ ਡਏ ਆ ਨਾ ਫੈਸਲਾ ਕਰਨ, ਸਾਨੂੰ ਕਰ ਲੈਣ ਦੇ। ਐਵੇਂ ਰੌਲਾ ਨਹੀਂ ਬਹੁਤਾ ਪਾਈਦਾ ਹੁੰਦਾ। ਤੇ ਨਾਲੇ ਕੁੜੀ ਨਾਲ ਤੇਰਾ ਕਾਹਦਾ ਸਰੀਕਾ ਵਾ? ਸਰੀਕਾ ਹੋਊ ਤੇਰਾ ਪਰਮਜੀਤ ਦੇ ਨਾਲ, ਇਹਦੇ ਨਾਲ ਨਹੀਂ ਕੋਈ ਸਰੀਕਾ ਵੀ।
ਮੈਨੂੰ ਪਤਾ ਵਾ ਜਿਹੜੇ ਤੁਸੀਂ ਫੈਸਲੇ ਕਰਨੇ ਆ, ਫੈਸਲੇ ਤੇ ਤੁਹਾਡੇ ਫੋਨਾਂ ਤੇ ਹੀ ਹੋ ਜਾਂਦੇ ਹਰ ਵੇਲੇ, ਤੇ ਤੁਸੀਂ ਕੰਨ ਤੋਂ ਫੋਨ ਨਹੀਂ ਲੱਥਣ ਦਿੰਦੀਆਂ ਮਾਵਾਂ ਦੀਆਂ। ਤੇ ਇਹ ਗੱਲ ਨਹੀਂ ਜੇ ਬਣਨੀ ਵੀ ਅੱਗੇ ਕਵਲ ਨੂੰ ਸ਼ਦੈਣ ਬਣਾ ਲਿਆ ਤੇ ਫੇਰ ਬਣਾ ਲਈਏ, ਹੁਣ ਨਾ ਕਵਲ ਸ਼ਦੈਣ ਬਣੀ।
ਤੇ ਤੂੰ ਆਪਣੀ ਮਾਂ ਨੂੰ ਫੋਨ ਕਰਦੀ ਨਾ ਮਿੰਟ ਮਿੰਟ ਦੀ ਖਬਰ ਦਿੰਨੀ ਆ, ਏਦਾਂ ਹੀ ਆ ਮੇਰੀ ਵੀ ਮਾਂ ਵਾ, ਠੀਕ ਆ ਨਾ? ਤੇ ਇਹ ਮਿੰਟ ਮਿੰਟ ਦੀ ਖਬਰ ਰੱਖਣੀ ਆ। ਤੂੰ ਆਪਣੇ ਘਰ ਜਾ ਕੇ ਉੱਥੇ ਦਖਲਅੰਦਾਜ਼ੀ ਕਰ ਸਕਦੀ ਆ ਤੇ ਮੈਂ ਨਹੀਂ ਕਰ ਸਕਦੀ? ਹੁਣ ਤੇ ਮੈਂ ਕਰਕੇ ਛੱਡਾਂਗੀ।
ਮੈਂ ਨੀ ਕਦੀ ਦਖਲਅੰਦਾਜ਼ੀ ਕੀਤੀ ਵੀ ਤੇ ਨਾ ਮੈਂ ਕਦੀ ਕਿਹਾ ਹੀ ਆਪਣੀ ਮਾਂ ਨੂੰ ਵੀ ਭਰਜਾਈ ਨੂੰ ਘਰੋਂ ਕੱਢ ਦੇ ਵੀ।
ਤੇ ਖਬਰਦਾਰ, ਮੈਨੂੰ ਕਹਿਣ ਦੀ ਕੋਈ ਲੋੜ ਵੀ ਨਹੀਂ ਆ, ਠੀਕ ਆ?
ਜਿੰਨਾ ਚਿਰ ਅਸੀਂ ਜੀਨੇ ਆ ਨਾ, ਓਨਾ ਚਿਰ ਸਾਡੀ ਧੀ ਨੇ ਆਉਣਾ ਵੀ ਆ, ਜਾਣਾ ਵੀ ਆ। ਜੋ ਸਾਡਾ ਜੀ ਕਰੀਏ ਅਸੀਂ ਦਈਏ ਨਾ ਦਈਏ, ਤੁਹਾਡੀ ਵਿੱਚ ਕੋਈ ਨੀ ਗੀ ਵੀ ਤੂੰ ਕਿੱਧਰ ਆਈ ਆ। ਉਹਦਾ ਵੀ ਘਰ ਜਿੰਨਾ ਤੁਹਾਡਾ ਵਾ ਨਾ, ਉਹਦਾ ਵੀ ਇੰਨਾ ਹੀ ਆ।
ਅਸੀਂ ਤੇ ਕਹਿੰਦੇ ਆਵੇ ਪਰ ਬੰਦਿਆਂ ਵਾਂਗੂ ਆਵੇ, ਇਹ ਨੀ ਵੀ ਆ ਕੇ ਜ਼ਬਾਨ ਚਲਾਉਣ ਡੈ ਪਏ।
ਮੈਂ ਤਾਂ ਤੁਹਾਨੂੰ ਜੀ ਜੀ ਕਰਕੇ ਕਹਿੰਨੀ ਆ ਸਾਰਿਆਂ ਨੂੰ, ਪਰ ਤੈਨੂੰ ਨਹੀਂ ਭਲ ਪਚਦੀ ਵੀ। ਉਹ ਵੀ ਤੇ ਦੋ ਹੈਗੇ ਹੀ ਆ, ਉਹ ਕਿੰਨਾ ਮੇਰੇ ਨਾਲ ਕਰਦੀ ਆ ਹੈ। ਉਹ ਮੇਰਾ ਵੀਰ ਆ, ਮੇਰੀ ਸਾਹ ਜਿੰਦਾ ਵਾ।
ਡਈ ਅੰਦਰ ਸਮਝਾਉਣ ਉਹਨੂੰ, ਉਹ ਸਮਝਣ ਵਾਲੀ ਕਿੱਥੇ? ਇੰਨੀਆਂ ਸਿਰ ਦੀਆਂ ਠੀਕਰੀਆਂ ਭੰਨ ਲੀਆਂ ਸਾਰੇ ਟੱਬਰ ਨੇ, ਉਹਦੇ ਕੰਨ ਤੇ ਜੂੰ ਨਹੀਂ ਸਰਕੀ। ਕਿੰਨਾ ਚਿਰ ਪੇਕੇ ਰਹੀ, ਕਿਸੇ ਨੇ ਮਗਰ ਭੌਂ ਕੇ ਨਹੀਂ ਵੇਖਿਆ, ਪਰ ਤਾਂ ਵੀ ਉਦਾਂ ਦੀ ਉਦਾਂ ਹੀ ਆ। ਇਹਨੂੰ ਪਤਾ ਵੀ ਹੈਗਾ ਵਾ ਕਿ ਮੇਰੇ ਮਗਰ ਕਿਸੇ ਨੇ ਆਉਣਾ ਵੀ ਨਹੀਂ ਆ, ਪਰ ਨਾ, ਇਹ ਉਦਾਂ ਦੀ ਉਦਾਂ ਹੀ ਆ।
ਕੀ ਗੱਲਾਂ ਕਰੀ ਜਾਂਦੀ ਆ? ਉਹ ਤਾਂ ਨਹੀਂ ਸੁਧਰਦੀ, ਉਹਨੇ ਤਾਂ ਨਹੀਂ, ਉਹ ਕੋਈ ਗੱਲ ਤੇ ਨਹੀਂ ਆਉਂਦੀ ਵੀ।
ਕਰਨੀ ਆ।
ਉਹ ਤੇ ਜਿੰਨਾ ਮਰਜ਼ੀ ਠੀਕਰੀਆਂ ਭੰਨ ਲਓ ਇਹਦੇ ਨਾਲ ਨਾ, ਉਹ ਉੱਥੇ ਦੀ ਉੱਥੇ ਖੜੀ ਹੈ ਵੀ ਹਿੱਸੇ ਨਹੀਂ ਮੈਂ ਹੋਣ ਦੇਣੀ ਇਹਨੂੰ, ਦੋ ਹੀ ਹਿੱਸਿਆਂ ਤੇ ਬਸ ਅੜੀ ਹੈ।
ਦੀਦੀ, ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਫਸਾਦ ਦੀ ਜੜ ਹੀ ਇਹ ਆ। ਤੁਹਾਨੂੰ ਕੀ ਪਤਾ ਵਾ ਇਹ ਕੀ ਕੀ ਕਰਦੀ ਆ ਸਾਡੇ ਨਾਲ? ਪਤਾ ਕੀ ਆਂਦੀ ਆ ਵੀ ਤੁਸੀਂ ਮੇਰੇ ਪੁੱਤ ਨੂੰ ਮੇਰੇ ਹੱਥਾਂ ਚੋਂ ਕੱਢਿਆ ਵਾ। ਤੁਸੀਂ ਆਪਣਾ ਪੈਲੀ ਦਾ ਹਿੱਸਾ ਠੇਕਾ ਖਾਂਦੇ ਰਹੇ ਆ, ਮੇਰੇ ਮਗਰੋਂ ਵਾਹੁੰਦੇ ਰਹੇ ਹੋ, ਸਾਰਾ ਪੈਸਾ ਧੇਲਾ ਤੁਹਾਡੇ ਕੋਲ ਰਹਿੰਦਾ ਰਿਹਾ ਵਾ। ਦੱਸ ਵੀ ਜਦੋਂ ਇਹਦੇ ਮੁੰਡੇ ਦਾ ਹੀ ਵਿਆਹ ਕੀਤਾ ਸੀਗਾ, ਉਹਦੇ ਵਿਆਹ ਦੇ ਉੱਤੇ ਮੰਮੀ ਹੁਣਾਂ ਨੇ ਵੱਧ ਚੜ ਕੇ ਖਰਚਾ ਬਾਹਰ ਭੇਜਿਆ ਵੀ ਚੱਲ ਸਾਡਾ ਪੁੱਤ ਵਾ, ਆਖੇ ਨਾ ਵੀ ਮੇਰੇ ਵਿਆਹ ਦੇ ਉੱਤੇ ਕੁਛ ਲਾਇਆ ਨਹੀਂ ਮੇਰੇ ਦਾਦੇ ਬਾਬੇ ਨੇ। ਉਹ ਚਲੋ ਬਣਦਾ ਵੀਗਾ, ਅਸੀਂ ਇੱਕ ਵਾਰੀ ਸੀ ਨਹੀਂ ਕੀਤੀ ਤੇ ਇਹ ਫੇਰ ਝਾੜ ਝਾੜ ਮਾਰਦੀ ਆ।
ਚੱਲ ਕੋਈ ਗੱਲ ਨਹੀਂ, ਗੱਲ ਤੇ ਆਣ ਕੇ ਫਿਰ ਬੰਦਿਆਂ 'ਚ ਨਿਬੜਨੀ ਆ ਤੇ ਜਾਂ ਡੈਡੀ ਤੇ ਨਿਬੜਨੀ ਆ। ਆਪੇ ਡੈਡੀ ਨੇ ਵੇਖੀ ਕਰ ਲੈਣਾ ਵਾ ਥਾਂ ਥਾਂ।
ਡੈਡੀ ਨੇ ਤੇ ਕਰ ਲੈਣਾ, ਡੈਡੀ ਵਿਚਾਰੇ ਦੀ ਕਿੱਥੇ ਪੇਸ਼ ਚੱਲਦੀ ਆ, ਸਤਾ ਦਿੰਦੀ ਏ ਵਾਧੂ ਦਾ, ਕੀ ਕਰੇ ਬੰਦਾ। ਮੈਂ ਤੇ ਆਨੀ ਆ ਹੁਣ ਆਈ ਤੇ ਹੈਗੀ ਆ, ਗੱਲ ਕਰਕੇ ਜਾ, ਇੱਕ ਬੰਨੇ ਗੱਲ ਲਾ ਜਾ ਵੀ, ਸਾਡੇ ਕੋਲ ਨੀ ਰੋਜ਼ ਦੀ ਕਿਚ ਕਿਚ ਰਿਹਾ ਜਾਂਦਾ।
ਕੋਈ ਨਹੀਂ, ਮੈਂ ਕਰਦੀ ਆ ਡੈਡੀ ਨਾਲ ਗੱਲ, ਹਨਾ ਕੀ ਕਹਿੰਦੇ ਆ, ਤੇ ਫਿਰ ਕੋਈ ਨਹੀਂ, ਅੱਜ ਤੇ ਥੋੜ੍ਹੀ ਬਹੁਤੀ ਤੇ ਗੱਲ ਨਿਬੜੂਗੀ ਕਿਤੇ ਨਾ ਕਿਤੇ, ਫਿਰ ਹੀ ਮੈਂ ਜਾਂਦੀ।
ਮੈਂ ਉੱਥੇ ਅੰਦਰ ਕੀ ਗੱਲਾਂ ਸੁਣਨੀਆਂ, ਵਾਧੂ ਦਾ ਸੜੇਵਾਂ ਹੀ ਆ, ਲਾ ਲਾ ਕੇ ਗੱਲਾਂ ਕਰਨੀਆਂ ਇਹਨੇ ਸਗਾਤ ਨੇ, ਇਹਨੇ ਕਿਹੜੀ ਕਿਸੇ ਦੀ ਮੰਨਣੀ ਸੁਣਨੀ। ਚੱਲ ਮਨਾ ਵੇਖ ਲੈਨੇ ਆ ਕੀ ਕਰਦੀ ਐ ਵੱਡੀ।
ਡੈਡੀ ਜੀ, ਕੀ ਫੈਸਲਾ ਲੈ ਲਿਆ ਹੁਣ ਤੁਸੀਂ?
ਹਾਂ। ਫੈਸਲਾ ਪੁੱਤ ਮੈਂ ਬਾਰ-ਬਾਰ ਥੋੜ੍ਹਾ ਲੈਣਾ ਵਾ। ਮੈਂ ਪਹਿਲੋਂ ਵੀ ਇਹੋ ਹੀ ਆਖਿਆ ਵੀ ਤਿੰਨ ਹਿੱਸੇ ਕਰਨੇ ਆ, ਤੇ ਮੈਂ ਹੁਣ ਵੀ ਇਹੋ ਹੀ ਆਨਾ, ਮੈਂ ਤਿੰਨੇ ਹਿੱਸੇ ਕਰਨੇ ਆ। ਅਸੀਂ ਆਏ ਤੇ ਮਾੜਾ ਮੋਟਾ ਕਮਾਉਣ ਡਏ ਤੇ ਕੱਲ ਨੂੰ ਅਸੀਂ ਕਿਹਦੇ ਹੱਥਾਂ ਵੱਲ ਵੇਖਣਾ ਵਾ? ਅਸੀਂ ਆਪਣੀ ਜਾਇਦਾਦ ਸਾਡੇ ਕੋਲ ਹੋਊ ਤਾਂ ਵੀ ਸ਼ਰਮੋ ਸ਼ਰਮੀ ਕੋਈ ਨਾ ਕੋਈ ਰੋਟੀ ਤੇ ਖਵਾ ਲੈਣਗੇ।
ਇਹੋ ਤੇ ਮੈਂ ਕਹਿੰਨੀ ਆ ਵੀ ਤੁਸੀਂ ਆਪਣਾ ਹਿੱਸਾ ਜ਼ਰੂਰ ਕੱਢਿਓ ਵੀ ਤੁਸੀਂ ਸਿਆਣੇ ਆ, ਮੈਨੂੰ ਪਤਾ ਤੁਸੀਂ ਕੋਈ ਨਾ ਕੋਈ ਚੰਗਾ ਹੀ ਫੈਸਲਾ ਲਓਗੇ।
ਇੱਕ ਵਾਰੀ ਆਖ ਲੈਣ, ਦੋ ਵਾਰੀ ਆਖ ਲੈਣ, ਮੈਂ ਤਿੰਨ ਹਿੱਸੇ ਰੱਖਣੇ ਰੱਖਣੇ ਆ, ਭਾਵੇਂ ਕੁਝ ਵੀ ਹੋਵੇ।
ਇਹਦਾ ਤੇ ਇਹੋ ਕੰਮ ਰਹਿਣਾ ਵਾ ਵੀ ਇਹ ਦੋ ਇਹਨੇ ਤੇ ਆਪਣੀ ਠੇਕੇ ਤੇ ਦੇਣੀ ਆ ਪੈੜੀ, ਮੈਨੂੰ ਪਤਾ ਤਾਂ ਹੀ ਇਹ ਡਈ ਹੈ ਕੰਮ ਕਹਿਣ।
ਕਬਲ ਪੁੱਤ, ਤੂੰ ਨਾ ਖੱਪ। ਇਹ ਤੇ ਅੱਗੇ ਵੀ ਇਹੋ ਕੁਛ ਆਂਦੀ ਸੀ ਵੀ ਮੇਰੇ ਮੁੰਡੇ ਦਾ ਵਿਆਹ ਤੁਸੀਂ ਮੇਰੇ ਤੋਂ ਚੋਰੀ ਕਰ ਲਿਆ। ਕੀ ਨਹੀਂ ਅਸੀਂ ਕੀਤਾ? ਅਸੀਂ ਸਾਰਾ ਪੈਸਾ ਧੇਲਾ ਮੁੰਡੇ ਨੂੰ ਪਾਇਆ ਵੀ ਲੈ ਜੋ ਤੂੰ ਟੂਮ ਛੱਲਾ ਬਣਾਉਣਾ ਬਣਾ ਲਾ। ਇਹ ਫੇਰ ਵੀ ਸਾਨੂੰ ਇਹੋ ਗੱਲਾਂ ਕਰੀ ਜਾਂਦੀ ਆ ਵੀ ਮੈਂ ਆਪਣੇ ਮੁੰਡੇ ਤੋਂ ਤੇ ਪਾਣੀ ਨਹੀਂ ਵਾਰਿਆ, ਮੈਂ ਆ ਨਹੀਂ ਕੀਤਾ। ਹੁਣ ਮੁੰਡੇ ਨੇ ਬਾਹਰ ਵਿਆਹ ਕਰਾ ਲਿਆ ਤਾਂ ਅਸੀਂ ਕਰ ਸਕਦੇ ਆ।
ਆਹੋ, ਇਹੋ ਤੇ ਗੱਲਾਂ ਵਾ, ਇਹਨਾਂ ਦੀ ਸਾਈਡ ਹੀ ਲਿਓ ਤੁਸੀਂ। ਮੈਂ ਤੈਨੂੰ ਬਾਰ-ਬਾਰ ਮਾਤਾ ਕਹੀ ਜਾਂਦੀ ਹਾਂ ਵੀ ਤਿੰਨ ਹਿੱਸੇ ਨਹੀਂ ਹੋਣੇ, ਜੇ ਰੋਟੀ ਟੁੱਕ ਖਾਣਾ ਤੇ ਦੋ ਹਿੱਸੇ ਕਰ ਦੋ ਵੀ, ਨਹੀਂ ਤੇ ਆਪਣਾ ਬਿਲਾ ਕਰ ਲੋ ਵੀ ਪਵਾੜੇ ਇਹੋ ਜਿਹੇ ਪਾਓ ਕਿ ਯਾਦ ਰੱਖੋਗੇ।
ਅਸੀਂ ਤਿੰਨੇ ਹਿੱਸੇ ਰੱਖਣੇ, ਜਿਹੜੇ ਪੁਆੜੇ ਪਾਉਣੇ ਤੂੰ ਪਾ ਲਾ।
ਸੁਣ ਲੈ ਗੱਲਾਂ। ਤੇਰੇ ਪੁਆੜੇ ਦਾ ਸਾਨੂੰ ਨੀ ਗਾ ਡਰ, ਤੂੰ ਤੇ ਅੱਗੇ ਪੁਆੜੇ ਦੀ ਜੜ ਵਾਂ। ਤੂੰ ਤੇ ਬੰਦੇ ਨਾਲ ਬੰਦਾ ਨਹੀਂ ਲੱਗਣ ਦਿੰਦੀ। ਕਿਤੇ ਪਤਾ ਨਹੀਂ ਕਦੇ ਕਿਹੜੇ ਵੇਲੇ ਘੜੀ ਇਹ ਵਿਆਹ ਕੇ ਲਿਆਂਦੀ ਪੁੱਠੇ ਪੈਰਾਂ ਵਾਲੀ।
ਚਲੋ ਮੇਰੀ ਗੱਲ ਸੁਣੋ, ਤੁਸੀਂ ਹੁਣ ਇਹੋ ਗੱਲ ਤੇ ਅੜੇ ਰਹੋ, ਅਸੀਂ ਆਪਣਾ ਹਿੱਸਾ ਕੱਢਣਾ ਵਾ। ਹੁਣ ਹੀ ਨਹੀਂ ਜਿਹੜੀ ਪੁੱਛਣ ਦੀ ਨੇ, ਕੱਲ ਨੂੰ ਤੁਹਾਨੂੰ ਕਿੱਥੋਂ ਪੁੱਛਣਾ ਵਾ?
ਪੁੱਤ, ਮੇਰਾ ਵੀ ਨਾਂ ਕੰਤੋ ਵਾ। ਮੈਂ ਇਹ ਵਾ ਨਾ, ਇਹ ਤਿੰਨਾਂ ਹਿੱਸਿਆਂ ਤੇ ਅੜੇ ਆ ਨਾ, ਜੇ ਇਹ ਇਸ ਗੱਲ ਤੇ ਆਈ ਨਾ ਜਾਂ ਮੈਂ ਚਾਰ ਹਿੱਸੇ ਕਰਨੇ ਹੀ ਕਰ ਲੈ, ਮੈਨੂੰ ਭਲਾ ਕੀ ਕਰਦੀ ਆ। ਲੈ ਕੇ ਦੱਸੇ ਆਂਦੀ, ਮੈਂ ਲੈ ਕੇ ਦੱਸੂਗੀ।
ਮੰਮੀ, ਭਾਬੀ ਦੀ ਤੁਸੀਂ ਫਿਕਰ ਨਾ ਕਰੋ, ਇਹਦਾ ਇਹੋ ਕੁਝ ਹੀ ਰਹਿਣਾ ਵਾ। ਦੇਣੀ ਤੇ ਇਹਨੇ ਪੈਲੀ ਠੇਕੇ ਤੇ ਆ, ਸਾਡੇ ਵੱਲੋਂ ਠੇਕੇ ਤੇ ਦੇਵੇ, ਹਿੱਸੇ ਤੇ ਦੇਵੇ, ਜਿੱਦਾਂ ਮਰਜ਼ੀ ਕਰੇ ਵੀ, ਠੀਕ ਆ ਨਾ? ਹੁਣ ਮੈਂ ਵੀ ਜਾਣਾ ਵਾ, ਟਾਈਮ ਬੜਾ ਹੋ ਗਿਆ ਵਾ ਤੇ ਮੁੰਡਾ ਵਿਚਾਰਾ ਮੂੰਹ ਵੱਲ ਵੇਖਣ ਡਿਆ ਹੋਣਾ ਵੀ ਕਦੋਂ ਆਵੇ ਮਾਂ ਤੇ ਕਦੋਂ ਮੈਨੂੰ ਰੋਟੀ ਟੁੱਕ ਦਊਗੀ, ਠੀਕ ਆ? ਨਾਲੇ ਤੁਹਾਨੂੰ ਪਤਾ ਮੰਮੀ ਵੀ ਨਹੀਂ ਠੀਕ, ਪਰ ਉਹ ਵੀ ਦਵਾਈ ਦੋੜੀ ਦੇਣ ਪੈਂਦਾ ਮੈਨੂੰ।
ਪੁੱਤ ਜਾ ਤੂੰ, ਇੱਥੇ ਇਹੋ ਕੁੱਤ ਕਲੇਸ਼ ਰਹਿਣਾ, ਇੱਥੇ ਨਹੀਂ ਮੁੱਕਣਾ। ਇਹਨਾਂ ਨੂੰ ਇੰਨਾ ਨੀ ਗਾ ਪਤਾ ਕਿ ਸਾਡੇ ਵਾਸਤੇ ਚੰਗੀ ਗੱਲ ਕਰਨ ਰਹੀ ਆ ਕਿ ਮਾੜੀ ਕਰਨ ਰਹੀ ਆ। ਆ ਜਾਂਦੀ ਉਧਰੋਂ ਪਹੁੰਚੇ ਜੇ ਚੁੱਕ ਕੇ ਤੇ ਘੜੀ ਮੁੜੀ ਆਣ ਕੇ ਤੇ ਤੇਰੇ ਦੁਆਲੇ ਹੋ ਜਾਂਦੀ। ਉਹ ਗੱਲ ਤੂੰ ਕਿੰਨਾ ਵੀ ਚੰਗਾ ਕਰੇ ਨਾ, ਇਹਨੇ ਨਹੀਂ ਆਖਣਾ ਵੀ ਚੰਗਾ ਕਰਨ ਰਹੀ ਆ। ਤੇ ਤੂੰ ਆਪਣੇ ਘਰ ਮੇਰੀ ਧੀ ਟੈਨਸ਼ਨ ਨਹੀਂ ਲੈਣੀ, ਅਸੀਂ ਜੋ ਹੈਗੇ ਆ, ਤੈਨੂੰ ਕੋਈ ਲੋੜ ਨਹੀਂ ਗੀ ਟੈਨਸ਼ਨ ਲੈਣ ਦੀ।
ਟੈਨਸ਼ਨ ਤੇ ਮੰਮੀ ਲੈਣੀ ਪੈਂਦੀ ਆ, ਜਦੋਂ ਹੁਣ ਭਰਾਵਾਂ ਦੇ ਘਰ ਆ ਕੁਝ ਹੋਣ ਡਿਆ ਹੋਵੇ ਫਿਰ ਧਿਆਨ ਤੇ ਰਹਿੰਦਾ ਹੀ ਆ ਪੇਕਿਆਂ ਵੱਲ ਵੀ, ਪੇਕੇ ਥੋੜਾ ਛੱਡੇ ਜਾਂਦੇ ਆ। ਚਲੋ ਕੋਈ ਨਹੀਂ, ਤੁਸੀਂ ਨਹੀਂ ਕੋਈ ਗੱਲ ਕਰਨੀ, ਤੁਸੀਂ ਜੇ ਬਹੁਤੀ ਹੋਊਗੀ ਨਾ ਤੇ ਦੋ ਬੰਦੇ ਸੱਦ ਕੇ ਨਾ ਤੇ ਇਹਨਾਂ ਦਾ ਨਿਬੇੜਾ ਕਰ ਦਿਓ ਤੇ ਆਪਣਾ ਹਿੱਸਾ ਜ਼ਰੂਰ ਕੱਢਣਾ ਵਾ, ਠੀਕ ਆ?
ਲੈ
ਜੇ ਮੈਂ ਬਾਰ-ਬਾਰ ਵਿੱਚ ਆਵਾਂ ਨਾ ਫਿਰ ਮੈਨੂੰ ਉਹ ਤੁਹਾਨੂੰ ਪਤਾ ਹੀ ਆ ਮੇਰੇ ਵੱਲ ਚਿੜ ਕਰਦੀ ਆ।
ਲੈ ਧੀਏ, ਆ ਕਿੱਦਾਂ ਦੀ ਤੂੰ ਗੱਲ ਕਰਦੀ ਆਂ ਵੀ ਤੂੰ ਵਿੱਚ ਨੀਗਾ ਆਉਣਾ? ਤੈਨੂੰ ਤੇ ਅਸੀਂ ਮੋਹਰੇ ਲਿਆਵਾਂਗੇ, ਜਿਹੜੀ ਗੱਲ ਤੂੰ ਆਖੇਂਗੀ ਨਾ ਅਸੀਂ ਉਹ ਕਰਾਂਗੇ। ਜੇ ਇਹ ਇਸ ਗੱਲ ਤੇ ਆਈ ਹੈ ਨਾ ਤੇ ਹੁਣ ਅਸੀਂ ਵੀ ਇਹਦੀ ਅੜੀ ਭੰਨਣੀ ਆ।
ਚਲੋ ਕੋਈ ਨਹੀਂ, ਠੀਕ ਆ, ਚਲੋ ਹੁਣ ਮੈਂ ਫਿਰ ਜਾਨੀ ਆ, ਹੈ ਫਿਰ ਹਨੇਰਾ ਹੋ ਜਾਣਾ ਹੈ ਟਾਈਮ ਨਾਲ, ਫਿਰ ਮੈਂ ਜਾ ਕੇ ਫੋਨ ਕਰ ਦਾਂਗੀ।
ਜਾ ਮੇਰੀ ਧੀ ਜਾ, ਕੋਈ ਨਹੀਂ, ਜਾ ਤੂੰ ਤੇ ਤੂੰ ਟੈਨਸ਼ਨ ਨਹੀਂ ਲੈਣੀ, ਅਸੀਂ ਜੋ ਬੈਠੇ ਆ ਟੈਨਸ਼ਨਾਂ ਲੈਣ ਨੂੰ।
ਹਾਂ ਚਲ ਠੀਕ ਠੀਕ ਆ, ਨਹੀਂ ਲੈਂਦੀ। ਹਾਂ ਚੰਗਾ ਡੈਡੀ ਜੀ। ਹਾਂ ਚਲੋ ਠੀਕ ਆ ਫਿਰ ਹੈਂ।
ਚੰਗਾ ਪੁੱਤ, ਘਰ ਜਾ ਕੇ ਫੋਨ ਕਰਦੀ।
ਹਾਂ ਮੈਂ ਕੋਈ ਨਹੀਂ ਫੋਨ ਕਰ ਦਾਂਗੀ ਜਾ ਕੇ।
ਕਿਤੇ ਧੀਆਂ ਆਉਂਦੀਆਂ ਪ੍ਰਾਹੁਣਿਆਂ ਵਾਂਗੂ, ਲੋਕੀ ਸੌ ਭਰਜਾਈਆਂ ਇੱਜ਼ਤ ਕਰਦੀਆਂ ਵਾ ਕਿ ਸਾਡੀਆਂ ਨਨਾਣਾਂ ਆਈਆਂ ਵਾ, ਤੇ ਉਹ ਗੱਲ ਸਾਡੀ ਧੀ ਦੀ ਤੇ ਸਾਡੇ ਜੀਂਦਿਆਂ ਨਹੀਂ ਕਦਰ, ਤੇ ਮਗਰੋਂ ਇਹਨਾਂ ਨੇ ਇੰਨੀ ਕੀ ਕਰਨੀ ਆ ਨਾ।
ਉਹ ਤੇ ਜਦੋਂ ਆਉਂਦੀ ਵਿਚਾਰੀ ਰੋ ਧੋ ਕੇ ਹੀ ਜਾਂਦੀ ਆ, ਉਹ ਕਿਹੜੀ ਵੀ ਹੱਸਦੀ ਜਾਂਦੀ ਆ, ਮੈਂ ਤਾਂ ਕਦੀ ਵੇਖੀ ਨਹੀਂ ਹੱਸਦੀ ਗਈ। ਜਦੋਂ ਆਉਂਦੀ ਬਸ ਉਦੋਂ ਹੀ ਇਹੋ ਕਲੇਸ਼, ਜਦੋਂ ਆਉਂਦੀ ਇਹੋ ਹੀ ਕਲੇਸ਼, ਪਤਾ ਨਹੀਂ ਉਹਦੇ ਕਰਮਾਂ 'ਚ ਹੀ ਇਹੋ ਕੁਛ ਲਿਖਿਆ ਵਾ।
ਮਹਾਰਾਜ ਨੇ ਉਹਨੂੰ ਬਥੇਰਾ ਕੁਛ ਦਿੱਤਾ ਘਰ, ਅਜੇ ਤੋਂ ਸਾਡੇ ਕੋਲ ਕਿਤੇ ਵਿਚਾਰੀ 10 ਰੁਪਈਏ ਨਹੀਂ ਮੰਗਦੀ, ਤੇ ਜਿੱਦਣ ਇਹਨਾਂ ਨੂੰ ਕਿਤੇ ਦੇਣੇ ਪਏ ਇਹਨਾਂ ਨੂੰ ਤਾਂ ਕਿਤੇ ਫੋਕਾ ਹੀ ਬੁਖਾਰ ਚੜ ਜਾ ਕਰਨਾ ਵਾ।
ਉਹੀ ਗੱਲ ਵੀ ਤੇ ਚਲੋ ਹੱਸ ਕੇ ਕੂਪਿਆ ਕਰੇ ਤਾਂ ਵੀ ਵਿਚਾਰੀ ਸੌਖੀ ਤੇ ਜਾਇਆ ਕਰੇ। ਆਹ ਤੇ ਆਹ ਕਿਹੜਾ ਕੰਮਾਂ ਚੋਂ ਕੰਮ ਆ, ਜਦੋਂ ਆਈ ਬਸ ਨਾੜਾ ਨਾਲ ਲਾ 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 ਕਰੀ ਚਲੇ ਜਾਣੀ।
ਕੋਈ ਭਰਜਾਈਆਂ ਵਾਲੇ ਕੰਮ ਆ? ਸਾਡੇ ਤੇ ਅੱਖਾਂ ਵੀ ਢੱਡੀ ਢੇਰ ਵਾ। ਇਹਨਾਂ ਨੇ ਤੁਹਾਨੂੰ ਮੈਨੂੰ ਲੱਗਦਾ ਵੀ ਵੰਡ ਹੀ ਨਹੀਂ ਦੇਣਾ, ਇਹਨੇ ਤਾਂ ਬਿਲਕੁਲ ਹੀ ਨਹੀਂ ਨਾ ਵੰਡ ਦੇਣਾ। ਐ ਦੂਜੀ ਦਾ ਤਾਂ ਮੈਨੂੰ ਪਤਾ ਨਹੀਂਗਾ।
ਵੇਖਾਂ ਕਿੱਦਾਂ ਜੱਫੀਆਂ ਪਾ ਪਾ ਕੇ ਤੇ ਮਿਲਣ ਡਈ ਆ। ਕਿਤੇ ਇੱਕ ਵਾਰੀ ਨੀ ਪੁੱਛਿਆ ਵੀ ਕਵਲ ਭਾਬੀ ਕਿੱਥੇ ਆ। ਓਦਾਂ ਕਹਿੰਦੀ ਮੈਂ ਤੇ ਦੋਵਾਂ ਭਰਾਵਾਂ ਨੂੰ ਇੱਕੋ ਜਿਹੇ ਸਮਝਦੀ ਆ, ਸਮਝਦੀ ਇੱਕੋ ਜਿਹੇ, ਕਾਣੀ ਵੰਡ ਕਰਦੀ ਆ, ਤਾਂ ਹੀ ਫਿਰ ਮੇਰੇ ਕੋਲ ਕਰਾ ਕੇ ਜਾਂਦੀ ਆ।
ਕੀ ਕਰਨ ਡਏ ਹੋ?
ਉਹ ਭਾਰੀ ਫੇਰ ਘਟਿਆ ਵਾ, ਮੈਂ ਇੱਧਰ ਹੀ ਭਾਰੀ ਫੇਰਦਾ। ਭੈਣ ਚਲ ਗਈ?
ਹਾਂ ਚਲ ਗਈ।
ਹਾਂ, ਮੈਨੂੰ ਮਿਲ ਕੇ ਨਹੀਂ ਗਈ?
ਤੁਹਾਨੂੰ ਕੀ ਮਿਲ ਕੇ ਜਾਣਾ ਸੀ? ਇੱਕ ਬੰਨੇ ਤੇ ਉਹਨੂੰ ਘਰੋਂ ਫੋਨ ਆਈ ਜਾਂਦੇ ਆ, ਚਾਰ ਸਵੇਰੇ ਤੇ ਵਿਚਾਰੀ ਦਾ ਧਿਆਨ ਰਹਿੰਦਾ ਵਾ। ਸੱਸ ਉਹਦੀ ਠੀਕ ਨਹੀਂ, ਤੁਹਾਨੂੰ ਪਤਾ ਤੇ ਹੈਗਾ ਵਾ, ਤੇ ਉਹਨੂੰ ਵਿਚਾਰੀ ਨੂੰ ਛੇਤੀ ਬੜੀ ਸੀ ਤੇ ਫੇਰ ਉਹ ਚਲ ਗਈ।
ਉਹ ਤੇ ਹੈ ਵਾ, ਚੱਲ ਮੈਨੂੰ ਮਿਲ ਕੇ ਜਾਂਦੀ, ਕੋਈ ਮੈਂ ਸਲਾਹ ਕਰਨੀ ਹੁਣ।
ਸਲਾਹ ਕੀ ਕਰਨੀ ਆ, ਜੋ ਕੁਛ ਕਰਨਾ ਸੀ ਨਾ ਉਹ ਕਰ ਗਈ ਆ, ਥਾਂ ਥਾਈਂ ਆਪਾਂ ਨੂੰ ਕਰ ਗਈ ਆ, ਇੰਨਾ ਹੀ ਬਹੁਤ ਆ।
ਉਹ ਤਾਂ ਹੈ ਹੀ ਆ, ਮੈਂ ਤਾਂ ਨਾ ਵੀ ਚੱਲ ਕਲੇਸ਼ ਹੁਣੀ ਮੁੱਕ ਜੇ, ਹੁਣੀ ਕਲੇਸ਼ ਸਾਡੇ ਕਰਨ ਪਵੇ। ਮੈਂ ਤਾਂ ਡਰਦਾ ਕਲੇਸ਼ ਤੋਂ ਆ ਵੀ ਚੱਲ ਇਹ ਆਈ ਐ ਸਗਾਤ ਤੇ ਬਹਿ ਜੇ ਰਮਾਨ ਨਾਲ, ਮੁੜ ਕੇ ਇਹੋ ਜਿਹਾ ਕੰਮ ਨਾ ਕਰੇ ਕੋਈ।
ਉਹਨੇ ਨਹੀਂ ਬਹਿਣਾ ਹੈਗਾ, ਸਾਰੇ ਪਵਾੜੇ ਦੀ ਜੜ ਨਾ ਕਵਲ ਵਾ। ਤੇ ਬਾਕੀ ਇਹ ਆ ਵੀ ਦੀਦੀ ਨੇ ਥਾਂ ਥਾਈ ਸਾਨੂੰ ਕਰ ਗਈ ਆ। ਅਜੇ ਤੱਕ ਮੰਮੀ ਹੁਣਾਂ ਨੇ ਨਹੀਂ ਆਪਣਾ ਫੈਸਲਾ ਸੁਣਾਇਆ ਵੀ ਉਹਨਾਂ ਨੇ ਕਿਹਦੇ ਨਾਲ ਰਹਿਣਾ ਵਾ, ਕਿਹਦੇ ਨਾਲ ਰੋਟੀ ਖਾਣੀ ਆ।
ਸਾਡੇ ਰਹਿਣਾ ਹੋਰ ਕਹਦਾ, ਮੈਂ ਤਾਂ ਮੰਮੀ ਨੂੰ ਡੈਡੀ ਨੂੰ ਕਦੀ ਉਹਦਾ ਨਹੀਂ ਕਰਦਾ, ਉਹਨਾਂ ਸੇਵਾ ਕਰਨੀ ਵਾਲੀ ਮੰਮੀ ਡੈਡੀ ਦੀ। ਮੰਮੀ ਡੈਡੀ ਸਾਡੇ ਰਹਿਣਗੇ ਤਾਂ ਅਸੀਂ ਸੇਵਾ ਕਰਨੀ ਉਹਨਾਂ ਦੀ, ਮੈਂ ਉਧਰ ਨਹੀਂ ਜਾਂਦਾ ਮੰਮੀ ਡੈਡੀ ਨੂੰ।
ਪਰ ਮੰਮੀ ਡੈਡੀ ਨੂੰ ਪੁੱਛਣਾ ਤੇ ਪੈਣਾ ਕਿ ਨਹੀਂ? ਇਹ ਸਾਡਾ ਫੈਸਲਾ ਥੋੜੀ ਆ, ਇਹ ਤੇ ਉਹਨਾਂ ਦੋਵਾਂ ਜੀਆਂ ਦੀ ਸਲਾਹ ਹੋਊਗੀ ਤੇ ਫੇਰ ਹੀ ਗੱਲ ਬਣੂਗੀ।
ਚੱਲ ਕੋਈ ਗੱਲ ਨਹੀਂ, ਮੰਮੀ ਡੈਡੀ ਮੈਂ ਆਪੇ ਡੈਡੀ ਨੂੰ ਪੁੱਛ ਲੂੰਗਾ ਵੀ ਤੁਹਾਡਾ ਕੀ ਫੈਸਲਾ ਵਾ, ਜੋ ਉਹਦਾ ਫੈਸਲਾ ਸਾਨੂੰ ਮਨਜ਼ੂਰ।
ਤੁਸੀਂ ਕੀ ਪੁੱਛਣਾ ਵਾ, ਮੈਂ ਮੰਮੀ ਨਾਲ ਗੱਲ ਕਰੂੰਗੀ। ਮੰਮੀ ਨੂੰ ਸਹਿ ਸੁਭਾਅ ਨਾਲ ਬਹਿ ਕੇ ਤੇ ਫੇਰ ਗੱਲ ਕਰਦੀ ਆ, ਜੋ ਵੀ ਉਹ ਦੱਸਣਗੇ ਨਾ ਫਿਰ ਮੈਂ ਤੁਹਾਨੂੰ ਦੱਸ ਦੂੰਗੀ।
ਮੈਨੂੰ ਪਤਾ ਮੰਮੀ ਸਾਡੀ ਨਾ ਅਸੂਲਾਂ ਦੀ ਬੜੀ ਪੱਕੀ ਆ, ਉਹ ਕਿਸੇ ਦੇ ਅਧੀਨ ਹੋ ਕੇ ਰਹਿ ਨਹੀਂ ਸਕਦੀ, ਜਿੱਦਾਂ ਮਰਜ਼ੀ ਆ, ਤੈਨੂੰ ਪਤਾ ਹੀ ਆ।
ਹੈ ਤੇ ਸਹੀ ਆ। ਚਲੋ ਅਜੇ ਤੇ ਮੰਮੀ ਵੀ ਥੋੜੀ ਨਾ ਰੁੱਖੀ ਰੁੱਖੀ ਜੀ ਆ, ਮੇਰੇ ਨਾਲ ਡਈ ਗੱਲਾਂ ਬਾਤਾਂ ਕਰਨ, ਸਮਝ ਨਹੀਂ ਆਉਂਦੀ ਐਡਾ ਹੁੱਬ ਕੇ ਸਾਨੂੰ ਕੋਈ ਨਹੀਂ ਸਾਡੇ ਨਾਲ।
ਮੰਮੀ ਨੂੰ ਗੁੱਸਾ ਵਾ ਵੀ ਮੇਰੇ ਆਖੇ ਰੁਕੇ ਨਹੀਂ ਘਰ, ਇਹ ਚਲ ਗਏ ਆ, ਤਦ ਗੁੱਸਾ ਮੰਮੀ ਨੂੰ, ਹੋਰ ਗੱਲ ਕੋਈ ਨਹੀਂ ਹੈਗੀ।
ਚੱਲ ਕੋਈ ਨਹੀਂ, ਕਰਦੀ ਆ ਮੰਮੀ ਦਾ ਗੁੱਸਾ ਠੰਡਾ, ਜਾ ਕੇ ਕਰਦੀ ਆ ਉਹਨਾਂ ਨਾਲ ਗੱਲਬਾਤ, ਤੁਸੀਂ ਟੈਨਸ਼ਨ ਨਾ ਲਓ।
ਚੱਲ ਬਣਾ ਚਾਹ ਚੂ ਜਾ ਕੇ, ਮੈਂ ਬਾਰੀ ਫੇਰ ਕੇ ਆ ਗਿਆ। ਚੰਗਾ।
ਚੰਗਾ।
ਕੁੜੀ ਵਿਚਾਰੀ ਆਈ, ਕਿੱਦਾਂ ਠੰਡ ਚ ਆਈ ਤੇ ਕਿੱਦਾਂ ਗਈ ਆ। ਘਰ ਉਹਦੀ ਸੱਸ ਬਿਮਾਰੀ ਓ, ਤੇ ਉਹ ਅਗਲੀ ਕੀ ਆਂਦੀ ਹੋਊਗੀ ਵੀ ਇਹਨੂੰ ਆਪਣਿਆਂ ਦਾ ਜ਼ਿਆਦਾ ਫਿਕਰ ਵਾ ਤੇ ਮੇਰਾ ਨੀਗਾ ਫਿਕਰ, ਉਹਨਾਂ ਨੂੰ ਛੱਡਣ ਚਲ ਗਈ ਦਵਾ ਦਵ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਕਿਹੜੀ ਗੱਲ ਕਰਨੀ ਆ? ਤੂੰ ਵੀ ਕਰ ਲਾ।
ਮੈਂ ਤੁਹਾਨੂੰ ਇਹ ਕਹਿਣਾ ਸੀਗਾ ਕਿ ਦੀਦੀ ਆਏ ਸੀਗੇ, ਵੰਡ ਵੰਡਾਈਆ ਤੇ ਹੁਣ ਕਰ ਗਏ ਆ, ਤੇ ਤੁਸੀਂ ਏਦਾਂ ਕਰੋ ਮੇਰੇ ਨਾਲ ਰਹੋ ਵੀ।
ਨਹੀਂ ਰਹਿਣ ਦੇ, ਨਹੀਂ ਰਹਿਣ ਦੇ, ਤੇਰੇ ਨਾਲ ਰਹਿਣ ਦੀ ਕੋਈ ਬਾਕੀ ਰਹਿ ਗਈ ਆ? ਉਹ ਗੱਲ ਜਿਹੜਾ ਤੂੰ ਜਲੂਸ ਕੱਢਣਾ ਸੀ ਨਾ, ਤੂੰ ਸਾਡਾ ਕੱਢ ਦਿੱਤਾ ਵਾ। ਤੈਨੂੰ ਇਹ ਅਕਲ ਚਾਹੀਦੀ ਸੀ, ਜੇ ਤੂੰ ਜਾਣਾ ਹੀ ਸੀਗਾ ਤੇ ਤੂੰ ਕੁੜੀ ਦੇ ਕੋਲ ਜਾਣਾ ਸੀ, ਉੱਥੇ ਜਾ ਕੇ ਤੇ ਸਾਡਾ ਕੁੜਮਾਚਾਰੀ ਦੇ ਵਿੱਚ ਤੂੰ ਜਲੂਸ ਕੱਢ ਛੱਡਿਆ ਵਾ। ਲੋਕੀ ਕੀ ਆਂਦੇ ਹੋਣਗੇ ਵੀ ਇਹ ਰੁੱਸ ਕੇ ਆਏ ਆ ਇੱਥੇ।
ਮੰਮੀ, ਤੁਹਾਨੂੰ ਪਤਾ ਵੀ ਹੈਗਾ ਵਾ ਕਿ ਅਸੀਂ ਕਿਹੜੇ ਹਾਲਾਤਾਂ 'ਚ ਇੱਥੋਂ ਗਏ ਸੀਗੇ, ਕੀ ਕੁਛ ਨਹੀਂ ਸਾਡੇ ਨਾਲ ਘਰ ਦੇ ਵਿੱਚ ਹੋਇਆ ਤੇ ਅਸੀਂ ਸੜੇ ਖਪੇ ਗਏ ਹਾਂ, ਅਸੀਂ ਕਿਹੜੇ ਖੁਸ਼ੀ ਨਾਲ ਘਰੋਂ ਗਏ ਸੀਗੇ।
ਖੁਸ਼ੀ ਨਾਲ ਘਰੋਂ ਨਹੀਂ ਗਏ ਤੇ ਕੁੜੀ ਕੋਲ ਜਾਣਾ ਸੀ, ਤੁਹਾਨੂੰ ਹੋਰ ਨਹੀਂ ਕਿਤੇ ਥਾਂ ਲੱਭਦਾ ਜਾਣ ਨੂੰ? ਵੀ ਹੋਰ ਤੇ ਵੀ ਚੱਲ ਜੀਏ ਕਿਤੇ, 100 ਰਿਸ਼ਤੇਦਾਰੀਆਂ ਹੈਗੀਆਂ। ਮੇਰੀ ਉਹ ਗੱਲ ਵੀ ਬਣੀ ਬਣੀ ਤੁਹਾਂ ਤੇ ਗਵਾਤੀ ਆ। ਮੇਰੀ ਧੀ ਨੂੰ ਉਹ ਕੀ ਆਖਣਗੇ ਵੀ ਤੇਰੀ ਮਾਂ ਨੇ ਇਹਨਾਂ ਨੂੰ ਘਰੋਂ ਕੱਢਿਆ ਵਾ।
ਮੰਮੀ, ਅਸੀਂ ਖੁਸ਼ੀ ਨਾਲ ਨਹੀਂ ਗਏ ਤੇ ਨਾ ਹੀ ਦੀਦੀ ਕੋਲ ਜਾਣਾ ਹੀ ਚਾਹੁੰਦੇ ਸੀਗੇ। ਜਦੋਂ ਕਰਨ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ, ਨਾ ਤੇ ਸਾਡੇ ਕੋਲ ਕੋਈ ਪੈਸਾ ਧੇਲਾ ਹੈਗਾ ਤੇ ਨਾ ਕੋਈ ਸੀਗਾ, ਨਿਆਣੇ ਦਾ ਇਲਾਜ ਕਰਾਉਣਾ ਸੀ ਤੇ ਫਿਰ ਮਜਬੂਰੀ ਵਾਸ ਸਾਨੂੰ ਕੁਛ ਦਿਖਿਆ ਹੀ ਨਹੀਂ ਤੇ ਅਸੀਂ ਭੈਣ ਨੂੰ ਹੀ ਫੋਨ ਕਰਤਾ।
ਭੈਣ ਨੂੰ ਹੀ ਫੋਨ ਕਰਤਾ, ਤੁਹਾਨੂੰ ਹੋਰ ਕੁਛ ਦਿਖਿਆ ਨਹੀਂ? ਅਗਲਿਆਂ ਨੇ ਇਹ ਨਹੀਂ ਕਹਿਣਾ ਵੀ ਦਰਾਣੀ ਜਠਾਣੀ ਲੜੀਆਂ ਵਾ, ਇਹੋ ਕਹਿਣਾ ਵੀ ਸੱਸ ਮਾਂ ਸਿਆਣੀ ਸੀ, ਇਹਨਾਂ ਨੂੰ ਬੰਨ ਕੇ ਬਾਲ ਨਹੀਂ ਛੱਡਦੀ। ਤੁਸੀਂ ਤਾਂ ਹੱਦ ਕਰ ਛੱਡੀ ਆ, ਤੁਸੀਂ ਤਾਂ ਮੈਨੂੰ ਉੱਥੇ ਜਾਣ ਜੋਗੇ ਨਹੀਂ ਰਹਿਣ ਦਿੱਤਾ। ਮੈਂ ਹੁਣ ਕਿਹੜੇ ਨੱਕ ਨਾਲ ਉੱਥੇ ਜਾਣਾ, ਮੈਨੂੰ ਵੀ ਦੱਸੋ ਨਾ।
ਤੁਸੀਂ ਤੇ ਆਪਣੀ ਮਜਬੂਰੀ ਵੇਖ ਲਈ ਨਾ।
ਚਲੋ ਮੰਮੀ, ਤੁਹਾਡਾ ਗੁੱਸਾ ਜਾਇਜ਼ ਆ, ਮੈਂ ਆਪਣੀ ਗਲਤੀ ਮੰਨਦੀ ਆ ਵੀ ਸਾਡੇ ਕੋਲ ਗਲਤੀ ਹੋਈ ਆ, ਪਰ ਇੱਕ ਗੱਲ ਹੈਗੀ ਆ ਵੀ ਰੋਟੀ ਤੁਸੀਂ ਮੇਰੇ ਵੱਲੋਂ ਹੀ ਖਾਣੀ ਆ।
ਮੈਂ ਨਹੀਂ ਰੋਟੀ ਕਿਸੇ ਵੱਲੋਂ ਵੀ ਖਾਣੀ, ਸਿੱਧੀ ਗੱਲ ਵਾ। ਅੱਜ ਉਹਦੇ ਕੋਲ ਮੈਂ ਕੋਈ ਜੁੱਤੀਆਂ ਖਾਣ ਡਈ, ਕੱਲ ਨੂੰ ਤੇਰੇ ਕੋਲ ਖਾਊਂਗੀ। ਮੈਂ ਨਹੀਂ ਰੋਟੀ ਖਾਣੀ ਕਿਸੇ ਕੋਲ। ਆਹ ਵੀ ਮਹਾਰਾਜ ਨੇ ਹੱਥ ਦਿੱਤੇ ਆ ਨਾ, ਜਿੰਨਾ ਚਿਰ ਸਾਡੇ ਚੱਲਦੇ ਆ ਨਾ, ਅਸੀਂ ਚਲਾਵਾਂਗੇ, ਅਸੀਂ ਪਕਾਵਾਂਗੇ, ਖਾਵਾਂਗੇ। ਢਿੱਡ ਬਦਲੇ ਸਭ ਕੁਝ ਕਰਨਾ ਪੈਂਦਾ ਵਾ। ਤੇ ਜਿੱਦਣ ਅਸੀਂ ਬਿਲਕੁਲ ਮੰਜੇ ਤੇ ਪੈ ਜਾਂਗੇ ਨਾ, ਉਦਣ ਵੇਖੀ ਜਾਊ ਵੀ ਕਿਹਦੇ ਕੋਲ ਖਾਣੀ ਆ।
ਮੰਮੀ, ਤੁਸੀਂ ਤੇ ਦਿਲ ਚੋਂ ਗੁੱਸਾ ਹੀ ਨਹੀਂ ਕੱਢਦੇ, ਤੇ ਜਦੋਂ ਮੈਂ ਤੁਹਾਨੂੰ ਆਖਣ ਡਈ ਵੀ ਸਾਡੇ ਕੋਲ ਗਲਤੀ ਹੋ ਗਈ ਆ, ਤੇ ਤੁਸੀਂ ਤੇ ਉਹ ਗੱਲ ਨੂੰ ਛੱਡਦੇ ਹੀ ਨਹੀਂ ਹੋ।
ਨਹੀਂ
ਜਦੋਂ ਦੀਦੀ ਨਹੀਂ ਕੋਈ ਗੱਲ ਕਰਦੇ ਤੇ ਤੁਸੀਂ ਕਿਉਂ ਡਏ ਹੀ ਇਦਾਂ ਕਰਨ?
ਤੇ ਦੀਦੀ ਨੇ ਗੱਲ ਕਾਹਦੀ ਕਰਨੀ? ਦੀਦੀ ਉਹ ਗੱਲ ਸੌਖੀ ਗਈ ਆ, ਨਾਲੇ ਉਹਦੇ ਕੋਲ ਫੇਰ ਕਰਵਾ ਕੇ ਗਈ। ਉਹ ਨਹੀਂ ਤੈਨੂੰ ਪਤਾ, ਉਹ ਸਿੱਧੇ ਮੂੰਹ ਕੋਈ ਫੇਰ ਕਿੰਨੀ ਉਹਦੀ ਬੇਇੱਜ਼ਤੀ ਕੀਤੀ ਆ। ਤੇ ਦੀਦੀ ਕਿਤੇ ਉਹ ਗੱਲ ਤੇਰੇ ਇਰਾਦੇ 'ਚ ਵੀ ਖੁਸ਼ੀ ਕਚਾਈ ਗਈ ਆ? ਦੀਦੀ ਬਹੁਤ ਔਖੀ ਗਈ ਆ। ਸਾਰੀਆਂ ਗੱਲਾਂ ਮੈਨੂੰ ਦੀਦੀ ਦੱਸ ਗਈ ਆ ਵੀ ਮੈਂ ਹੁਣ ਕਰਾਂ ਤੇ ਕਰਾਂ ਕੀ। ਮੈਂ ਨਾ ਇਸ ਪਾਸਿਓਂ ਵੀ ਗਈ ਤੇ ਮੈਂ ਉਧਰੋਂ ਵੀ ਆਪਣੇ ਸਹੁਰਿਆਂ ਤੋਂ ਵੀ ਗਈ।
ਚਲੋ ਮੰਮੀ, ਮੇਰਾ ਤਾਂ ਫਰਜ਼ ਹੀ ਤੁਹਾਨੂੰ ਕਹਿਣ ਦਾ, ਬਾਕੀ ਆਪਣੀ ਮਰਜ਼ੀ ਕਰ ਲਿਓ, ਡੈਡੀ ਨਾਲ ਸਲਾਹ ਕਰ ਲਿਓ ਉਹ ਕੀ ਆਂਦੇ ਆ।
ਡੈਡੀ ਨੇ ਕੀ ਆਖਣਾ ਵਾ? ਮਰਜ਼ੀ ਤੇ ਮੇਰੀ ਚੱਲਣੀ ਆ। ਡੈਡੀ ਨੇ ਤੇ ਕਹਿਣਾ ਹੀ ਆ ਵੀ ਤੂੰ ਖਾਈ ਜਾ, ਖਾਈ ਜਾ। ਤੇ ਮੈਂ ਕਿਸੇ ਦੀ ਨਾ ਹਕੂਮਤ ਨਹੀਂ ਚੱਲਣੀ ਤੇ ਨਾ ਮੈਂ ਕਿਸੇ ਦੇ ਡਰ ਥੱਲੇ ਰਹਿਣਾ ਵਾ। ਜਿੰਨਾ ਚਿਰ ਮੇਰੇ ਚੱਲਦੇ ਆ ਨਾ, ਮੈਂ ਏਦਾਂ ਹੀ ਚਲਾਉਣੀਆਂ ਵਾ, ਚੰਮਦੀਆਂ ਹੀ ਚੱਲਣਗੀਆਂ।
ਆ ਗਏ ਮੈਡਮ ਜੀ, ਘਰ ਆਏ ਸਲਾਹ ਮੰਮੀ ਨਾਲ?
ਹਾਂ, ਆ ਗਈ ਆ। ਮੰਮੀ ਨਾਲ ਮੈਂ ਕਾਹਦੀ ਸਲਾਹ ਕਰਨੀ ਆ? ਮੰਮੀ ਦੇ ਲਾਗੇ ਬੈਠੀ ਆ, ਸਲਾਹ ਤਾਂ ਮੇਰੀ ਕੋਈ ਨਹੀਂ ਮੰਮੀ ਨਾਲ।
ਮੈਂ ਸਭ ਕੁਝ ਸੁਣ ਡਈ ਸੀ। ਮੰਮੀ ਰੋਟੀ ਮੇਰੇ ਵੱਲੋਂ ਖਾਇਓ। ਕਿਉਂ ਬਈ ਤੇਰੇ ਵੱਲੋਂ ਕਿਉਂ ਖਾਣ ਵੀ? ਮੇਰੇ ਨੂੰ ਕੀ ਗੱਲ ਵਾ, ਮੇਰੇ ਹੱਥਾਂ 'ਚ ਕੀੜੇ ਪਏ ਵੀ ਮੇਰੇ ਹੱਥ ਦੀ ਪੱਕੀ ਖਾ ਨਹੀਂ ਸਕਦੇ ਹੋ?
ਨਾ ਮੰਮੀ ਨਾਲ ਤੂੰ ਲਾ ਕੇ ਜੋ ਬੜੀ ਖਾਨੀ ਆ ਨਾ, ਜਿਹੜੀ ਤੇਰੇ ਨਾਲ ਰੋਟੀ ਖਾਣ, ਹਰ ਵੇਲੇ ਤੇ ਤੂੰ ਬਲੀਆਂ ਬਲੀਆਂ ਚੁੱਕ ਸਕਦੀ ਆ, ਸਾਰਿਆਂ ਨਾਲ ਤੂੰ ਲੜਾਈ ਝਗੜਾ ਕਰਦੀ ਆ। ਅਜੇ ਆਂਦੀ ਮੰਮੀ ਹੁਣੀ ਰੋਟੀ ਤੇਰੇ ਵੱਲੋਂ ਖਾਣ।
ਰੋਟੀ ਨੂੰ ਓਦਾਂ ਨਹੀਂ ਖਵਾਲਦੀ, ਤੇਰੇ ਇਰਾਦੇ ਮੰਮੀ ਹੁਣੀ ਮੇਰੇ ਵੱਲ ਆਉਣਗੇ ਤੇ ਹਿੱਸਾ ਮੈਨੂੰ ਮਿਲੂਗਾ, ਨਾਲੇ ਫ੍ਰੀ ਦੇ ਕੰਮੇ ਮਿਲ ਜਾਣਗੇ। ਤੇ ਜੇ ਮੰਮੀ ਹੁਣੀ ਰਹਿਣਗੇ ਨਾ, ਮੇਰੇ ਵੱਲ ਹੀ ਰਹਿਣਗੇ। ਅੱਗੇ ਤੁਸੀਂ ਹਿੱਸਾ ਬਥੇਰਾ ਸਾਂਭ ਲਿਆ ਵਾ, ਬਥੇਰੇ ਮਹਿਲ ਮੰਡਲ ਪਾਉਣ ਨੂੰ ਫਿਰਦੀ ਤੂੰ, ਜਿਹੜੇ ਗੁੱਫਲ ਅੰਦਰ ਖਾਤੇ ਜੋੜੇ ਆ।
ਨੀ ਭੈਣਾ, ਅਸੀਂ ਨੀ ਕੋਈ ਗੁੱਫਲ ਅੰਦਰ ਖਾਤੇ ਜੋੜੇ, ਤੇ ਨਾਲੇ ਜਿਹੜੀ ਕਮਾਈ ਦੀ ਗੱਲ ਤੂੰ ਕਰਦੀ ਆ ਨਾ, ਉਹ ਕਮਾਈ ਸਾਰੀ ਨਾ ਡੈਡੀ ਕੋਲ ਰਹਿੰਦੀ ਸੀਗੀ, ਤੇ ਨਾ ਹੀ ਕਦੀ ਆਪਣੀ ਚੌਧਰ ਝਾੜੀ ਆ। ਇਹ ਆਦਤਾਂ ਤੇਰੀਆਂ ਹੀ ਆ ਚੌਧਰ ਕਰਨ ਦੀਆਂ, ਤੂੰ ਹੀ ਚੌਧਰ ਕਰਨ ਜਾਂਦੀ ਆ, ਸਾਨੂੰ ਨਹੀਂ ਆਉਂਦੀ ਏਦਾਂ ਦੀ ਆਦਤ, ਸਾਡੇ ਕੋਲ ਨਹੀਂ ਏਦਾਂ ਦੀਆਂ ਆਦਤਾਂ।
ਆਦਤਾਂ ਦਾ ਤੇ ਮੈਨੂੰ ਪਤਾ ਨਹੀਂ ਹੈਗਾ ਵੀ ਕਿੱਦਾਂ ਦੀਆਂ ਵਾ ਤੇਰੀਆਂ, ਪਰ ਮਾਈ ਬੁੱਢਾ ਰੋਟੀ ਖਾਣਗੇ ਨਾ ਤੇ ਮੈਂ ਕਹੀ ਜਾਣੀ ਵੀ ਮੇਰੇ ਵੱਲੋਂ ਖਾਣਗੇ, ਨਹੀਂ ਤੇ ਚੰਗੀ ਭਲੀ ਘੋੜੇ ਵਰਗੀ ਆ, ਓਦਾਂ ਉਹਦੀ ਬੋਲਣ ਨੂੰ ਬੜੀ ਜ਼ੁਬਾਨ ਚੱਲਦੀ ਆ। ਤੇ ਕੀ ਗੱਲ ਚਾਰ ਰੋਟੀਆਂ ਨੀ ਲਾ ਸਕਦੀ? ਫਿਰ ਕਹਿਣਾ ਵਾ ਵੀ ਆਪਣੀ ਪਕਾ ਕੇ ਤੇ ਖਾ ਲਓ।
ਨਾ ਤੇਰੇ ਵੱਲੋਂ ਖਾਣ ਤੇ ਨਾ ਮੇਰੇ ਵੱਲੋਂ ਖਾਣ, ਸਿਆਪਾ ਹੀ ਮੁਕਾਓ।
ਹਾਂ ਹਾਂ, ਇਹ ਤੇ ਗੱਲ ਤੇਰੀ ਠੀਕ ਆ। ਏਦਾਂ ਦੇ ਜਵਾਬ ਨਾ ਤੂੰ ਹੀ ਦੇ ਸਕਦੀ ਆ, ਮੇਰੇ ਕੋ ਨਹੀਂ ਸਰਦੇ ਹੈਗੇ। ਤੇ ਨਾਲੇ ਜਾ ਜਾ ਕੇ ਕਹਿ ਲਾ, ਫੇਰ ਤੇਰੀ ਮਾਤਾ ਨੇ ਗੁੱਤੇ ਵੱਲ ਦਿੱਤਾ ਨਾ ਤੇ ਫੇਰ ਕਹਿਣਾ ਵਾ ਖਨੀ ਮੈਂ ਚੁੱਕਣਾ ਦਿੰਨੀ ਆ। ਜ਼ਬਾਨ ਤੇ ਤੇਰੀ ਆਪ ਨਹੀਂ ਅੰਦਰ ਰਹਿੰਦੀ।
ਆਪਣੇ ਹੱਕ ਲਈ ਬੋਲਦੀ ਆ ਨਾ ਮੈਂ, ਉਦੋਂ ਚੰਗਾ ਸੀ ਜਦੋਂ ਕੱਢ ਛੱਡੀ ਸੀ ਤੇ ਸਭ ਕੁਛ ਸਾਂਭਦੇ ਸੀ ਮਾਈ ਬੁੱਢਾ ਵੀ ਤੇ ਤੂੰ ਵੀ। ਤੇ ਜੇ ਹੁਣ ਕਵਲ ਬੋਲਦੀ ਆ ਤੇ ਫੇਰ ਤੁਹਾਨੂੰ ਮਾੜੀ ਲੱਗਦੀ ਆ। ਸੱਚ ਜਿਹੜਾ ਨਾ ਕੌੜਾ ਹੀ ਲੱਗਦਾ ਹੁੰਦਾ ਵਾ।
ਆਹੋ ਕੇ ਬਹੁਤ ਜ਼ਿਆਦਾ ਸੱਚ ਬੋਲਦੀ ਆ। ਜਿੰਨੀ ਤੂੰ ਬੇਈਮਾਨ ਆ ਨਾ, ਇੰਨਾ ਤੇ ਕੋਈ ਹੋਣਾ ਨਹੀਂ ਆ। ਸਾਰਾ ਕੁਝ ਹੂੰਝ ਖੱਪ ਕੇ ਤੇ ਪੇਕੇ ਲੈ ਗਈ, ਆਪਣਾ ਵੀ ਖੜਨਾ ਤੇ ਜਿਹੜਾ ਹੈ ਹੀਗਾ, ਨਾਲ ਮੇਰਾ ਵੀ ਚੁੱਕ ਕੇ ਲੈ ਗਈ। ਤੇ ਅਜੇ ਆਂਦੀ ਆ ਵੀ ਮੈਂ ਤਾਂ ਚੰਗੀ ਬੜੀ ਆ, ਮੈਂ ਤਾਂ ਸੱਚ ਬੋਲਦੀ ਆ। ਰਹਿਣ ਦੇ ਟੱਕੀ, ਜਾਣਦੀ ਆ ਨਾਲੇ ਤੈਨੂੰ ਤੇ ਤੇਰੀ ਮਾਂ ਨੂੰ ਵੀ।
ਖਬਰਦਾਰ ਜੇ ਮੇਰੀ ਮਾਂ ਵੱਲ ਗਈ ਤੇ ਤੇਰੀਆਂ ਵੀ ਅਗਲੀਆਂ ਪਿਛਲੀਆਂ ਫੋਲ ਕੇ ਰੱਖ ਦੂੰਗੇ ਇੱਥੇ।